ਹਾਂਜੀ, ਮੈਂ ਵਾਰਡ ਨੰਬਰ 7 ਰਾਮਾ ਮੰਡੀ ਦਾ ਵਸਨੀਕ ਹੈ ਜੀ। ਸਾਡੇ ਵਾਰਡ ਦਾ MC ਹੈ ਸ਼੍ਰੀਮਤੀ ਕਿਰਨ ਨਾਗਰ, ਵਾਈਫ ਆਫ ਤਰਸੇਮ ਨਾਗਰ। ਆ ਮੈਂ ਤੁਹਾਨੂੰ ਹਾਲ ਦਿਖਾ ਰਿਹਾ ਸਾਡੇ ਵਾਰਡ ਦਾ। ਇਹ ਆਹ ਬੋਰਡ ਦੇਖ ਲਓ, ਆਹ ਬੋਰਡ ਲੱਗਿਆ ਜੀ। ਆਹ ਗਲੀ ਦਾ ਹਾਲ ਦੇਖ ਲਓ। ਆਹ ਸਾਹਮਣੇ ਉਹਨਾਂ ਦਾ ਘਰ ਹੈ। ਇਹ ਰੋਜ਼ ਇੱਥੇ ਇੱਕ ਨਗਰ ਕੌਂਸਲ ਤੋਂ ਟੈਂਕੀ ਮੰਗਵਾਉਂਦੇ ਆ, ਬਸ ਉਹ ਪਾਣੀ ਦੀ ਕਢਾ ਕੇ ਭੇਜ ਦਿੰਦੇ ਆ। ਆਹੀ ਹਾਲ ਚੱਲ ਰਿਹਾ ਹੈ ਕਈ ਦਿਨਾਂ ਤੋਂ। ਅੱਗੇ ਗਲੀ ਦੇਖ ਲਓ, ਆਹ ਦੇਖ ਲਓ ਜੀ। ਆਹ ਹਾਲ ਹੈ ਜੀ ਸਾਡੇ ਵਾਰਡ ਦਾ। ਪਹਿਲਾਂ ਇੰਨੀ ਹਾਲਤ ਬੁਰੀ ਕਦੇ ਨਹੀਂ ਹੋਈ ਸੀ ਜਿੰਨੀ ਹੁਣ ਹੋ ਰਹੀ ਹੈ।